ਮੈਡਮ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈਗਾ ਸਕੂਲ ਦਾ?
ਬਹੁਤ ਅੱਛਾ ਲੱਗ ਰਿਹਾ ਹੈ ਇੱਥੇ ਆ ਕੇ। ਅਕਾਲ ਸਹਾਇ ਅਕੈਡਮੀ ਨੂੰ ਤਾਂ ਮੈਂ ਬਹੁਤ ਦੇਰ ਤੋਂ, ਪੂਰੀ ਤਰ੍ਹਾਂ ਇਹ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਇਲਾਕੇ ਦੇ ਵਿੱਚ ਬਹੁਤ ਵਧੀਆ ਸਿੱਖਿਆ ਦੇ ਰਹੇ ਨੇ ਤੇ ਅੱਜ ਦੀਆਂ ਐਕਟੀਵਿਟੀਜ਼ ਨੂੰ ਦੇਖ ਕੇ ਤਾਂ ਪਤਾ ਲੱਗਦਾ ਹੈ ਕਿ ਪ੍ਰਿੰਸੀਪਲ, ਸਟਾਫ ਤੇ ਚੇਅਰਮੈਨ, ਮੈਨੇਜਮੈਂਟ ਕਮੇਟੀ ਸਭ ਬਹੁਤ ਮਿਹਨਤ ਕਰ ਰਹੇ ਨੇ ਬੱਚਿਆਂ ਦੇ ਉੱਪਰ। ਇਹੀ ਬੱਚੇ ਸਾਡੇ ਦੇਸ਼ ਦਾ ਭਵਿੱਖ ਨੇ। ਐਕਟੀਵਿਟੀਜ਼ ਦੇਖ ਕੇ ਤਾਂ ਬੱਚਿਆਂ ਦੀ ਮੈਂ ਇਸ ਤਰ੍ਹਾਂ ਹੈਰਾਨ ਹਾਂ ਕਿ ਦੇਖੋ ਕਿੱਡੀ ਵਧੀਆ ਐਕਟੀਵਿਟੀ ਕੀਤੀ ਕਿ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਲੜਾਈ ਕਿਵੇਂ ਲੜੇ ਸੀ, 1.25 ਲੱਖ ਨਾਲ ਉਹਨਾਂ ਨੇ ਇੱਕ ਨੂੰ ਕਿਵੇਂ ਲੜਾਇਆ ਸੀ। ਤਾਂ ਬਹੁਤ ਵਧੀਆ ਲੱਗਿਆ ਇਹ ਸਾਰਾ ਕੁਝ ਦੇਖ ਕੇ, ਬੱਚਿਆਂ ਦਾ ਡਿਸਿਪਲਨ ਦੇਖ ਕੇ, ਬੱਚਿਆਂ ਦੀਆਂ ਸਾਰੀਆਂ ਐਕਟੀਵਿਟੀਜ਼ ਦੇਖ ਕੇ ਮੈਨੂੰ ਆਪਣਾ ਸਕੂਲ ਦਾ ਬਚਪਨ ਯਾਦ ਆ ਗਿਆ। ਬਹੁਤ ਵਧੀਆ ਲੱਗ ਰਿਹਾ ਸੀ। ਇੱਥੇ ਆ ਕੇ ਮੈਂ ਸਮੇਂ ਨੂੰ ਭੁੱਲ ਗਈ, ਜਦ ਕਿ ਮੈਂ ਅੱਧੇ ਘੰਟੇ ਵਾਸਤੇ ਆਈ ਸੀ, ਪਰ ਮੈਨੂੰ ਇੰਨਾ ਵਧੀਆ ਲੱਗ ਰਿਹਾ ਹੈ ਕਿ ਮੈਂ ਜਾਣਾ ਹੀ ਭੁੱਲ ਗਈ। ਤਾਂ ਇਹਨਾਂ ਨੂੰ, ਮੈਨੇਜਮੈਂਟ ਨੂੰ ਵੀ, ਸਟਾਫ ਨੂੰ, ਪ੍ਰਿੰਸੀਪਲ ਮੈਮ ਨੂੰ ਬਹੁਤ ਬਹੁਤ ਵਧਾਈ ਹੈ ਇਸ ਫੰਕਸ਼ਨ ਦੀ।
Thank you ma'am, thank you.
ਕੀ ਨਾਮ ਹੈ ਜੀ?
ਮੇਰਾ ਨਾਮ ਰਜਨੀ ਰਾਣੀ ਹੈ ਜੀ। ਮੈਂ ਅਕਾਲ ਸਹਾਇ ਅਕੈਡਮੀ ਦੇ ਵਿੱਚ ਪ੍ਰਿੰਸੀਪਲ ਦੀ ਪੋਸਟ ਤੇ ਕੰਮ ਕਰ ਰਹੀ ਹਾਂ।
ਅੱਜ ਕੀ ਪ੍ਰੋਗਰਾਮ ਹੈ ਜੀ ਇੱਥੇ?
ਅੱਜ ਸਰ ਆਪਣੇ ਸਕੂਲ ਦੇ ਵਿੱਚ ਸਪੋਰਟਸ ਮੀਟ ਚੱਲ ਰਿਹਾ, ਜਿਹੜਾ ਕਿ ਪਿਛਲੇ 3 ਦਿਨ ਤੋਂ ਚੱਲ ਰਿਹਾ। ਅੱਜ ਲਾਸਟ ਡੇ ਆ ਸਪੋਰਟਸ ਮੀਟ ਦਾ, ਤੇ ਜਿਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਗੇਮਸ, ਐਕਟੀਵਿਟੀਜ਼ ਹੋ ਰਹੀਆਂ ਨੇ ਤੇ ਤਿੰਨੇ ਦਿਨਾਂ ਦੇ ਵਿੱਚ ਅਲੱਗ-ਅਲੱਗ ਆਪਣੇ ਮੁੱਖ ਮਹਿਮਾਨ ਪਹੁੰਚੇ। ਅੱਜ ਮੈਡਮ ਕਾਂਤਾ ਗੋਇਲ ਜੀ ਲਹਿਰਾ ਗਾਗਾ ਤੋਂ ਪਹੁੰਚੇ। ਉਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਹਾਜ਼ਰੀ ਲਗਵਾਈ ਤੇ ਸਾਡੇ ਵਿਹੜੇ ਦੀਆਂ ਰੌਣਕਾਂ ਨੂੰ ਵਧਾਇਆ।
ਕਿੱਦਾਂ ਦੀਆਂ ਗੇਮਾਂ ਨੇ ਮੈਡਮ, ਕਿੰਨੇ ਪ੍ਰਕਾਰ ਦੀਆਂ ਗੇਮਾਂ ਨੇ ਔਰ ਕਿੱਥੋਂ ਕਿੱਥੋਂ ਬੱਚੇ ਨੇ ਇਸ ਦੇ ਵਿੱਚ?
ਇਹ ਸਰ ਆਪਣੀਆਂ ਸਕੂਲੀ ਗੇਮਸ ਨੇ, ਆਪਣੇ ਸਕੂਲ ਦੀਆਂ ਹੀ ਨੇ ਤੇ ਇਹਦੇ ਵਿੱਚ ਜਿਸ ਤਰ੍ਹਾਂ ਕਬੱਡੀ, ਖੋ ਖੋ, ਵਾਲੀਬਾਲ ਤੇ ਜੂਨੀਅਰ ਵਿੰਗ ਦੀਆਂ funny game, simple race, athletic, ਸਾਰੀ ਤਰ੍ਹਾਂ ਦੀਆਂ ਮਤਲਬ ਕਿ ਜਿਹੜੀਆਂ ਵੀ ਗੇਮਸ ਨੇਗੀਆਂ ਉਹ ਹੈਗੀਆਂ ਨੇ ਇਹਦੇ ਵਿੱਚ। ਤੇ ਨਾਲ ਨਾਲ ਕਲਚਰਲ ਐਕਟੀਵਿਟੀਜ਼ ਵੀ ਲਗਾਈਆਂ ਗਈਆਂ ਨੇ ਬੱਚਿਆਂ ਦੀ, ਗਿੱਧਾ, ਭੰਗੜਾ, ਐਦਾਂ ਦੀਆਂ ਪਰਫਾਰਮੈਂਸ, ਗੱਤਕਾ ਵਗੈਰਾ ਵੀ ਵਿੱਚ ਹੋ ਰਿਹਾ ਬੱਚਿਆਂ ਦਾ।
ਇਹ ਜਿਹੜੀਆਂ ਪਰਫਾਰਮੈਂਸਾਂ ਨੇ ਬੱਚਿਆਂ ਨੂੰ ਅੱਗੇ ਵਧਣ ਲਈ ਯਾਨੀ ਕਿ ਪ੍ਰੇਰਨਾ ਕਰਦੇ ਨੇ, ਲੇਕਿਨ ਇਹਦੇ ਵਿੱਚ ਮਾਂ-ਬਾਪ ਤੇ ਬੱਚਿਆਂ ਦੇ ਵਿੱਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ?
ਬਹੁਤ ਜ਼ਿਆਦਾ ਉਤਸ਼ਾਹ ਹੈ। ਜਿਵੇਂ ਦੇਖਿਆ ਗਿਆ ਕਿ ਤਿੰਨੋਂ ਦਿਨ ਪੇਰੈਂਟਸ ਆਏ ਗੇਮਸ ਦੇਖਣ ਤੇ ਪੇਰੈਂਟਸ ਦੀਆਂ ਵੀ ਗੇਮਸ ਹੋਈਆਂ ਨਾਲ। ਪੇਰੈਂਟਸ ਨੇ ਵੀ ਆਪਣਾ ਹਿੱਸਾ ਪਾਇਆ, ਯੋਗਦਾਨ ਪਾਇਆ, ਉਹਨਾਂ ਨੇ ਬਹੁਤ ਇੰਜੋਏ ਕੀਤਾ। ਅਸੀਂ ਹਰ ਸਾਲ ਸਰ ਜਿਹੜਾ ਸਪੋਰਟਸ ਮੀਟ ਕਰਾਉਂਦੇ ਹਾਂ ਨਾ, ਸਾਡੇ ਪੇਰੈਂਟਸ ਬਹੁਤ ਸਾਥ ਦਿੰਦੇ ਨੇ ਤੇ ਉਹ ਆਉਂਦੇ ਨੇ ਗੇਮਸ ਦੇ ਵਿੱਚ, ਖੁਦ ਵੀ ਇੰਜੋਏ ਕਰਦੇ ਨੇ ਉਹ ਆ ਕੇ, ਤੇ ਸਾਨੂੰ ਬੜਾ ਵਧੀਆ ਲੱਗਦਾ। ਸਾਡੇ ਵੀ ਮਨ ਨੂੰ ਖੁਸ਼ੀ ਮਿਲਦੀ ਹੈ ਤੇ ਅਸੀਂ ਨੈਕਸਟ ਈਅਰ ਹੋਰ ਵੀ ਵਧੀਆ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜਨਰੇਸ਼ਨ ਨੂੰ ਕੀ ਸੁਝਾਅ ਦੇਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੈਂ ਇਹੀ ਸੁਝਾਅ ਦੇਣਾ ਚਾਹਾਂਗੀ ਕਿ ਬੱਚਿਆਂ ਨੂੰ ਸਟੱਡੀ ਦੇ ਨਾਲ ਨਾਲ ਗੇਮਸ ਦੇ ਵਿੱਚ ਵੀ ਆਉਣਾ ਚਾਹੀਦਾ। ਜਿਵੇਂ ਕਿ ਸਟੱਡੀ ਜ਼ਰੂਰੀ ਹੈ ਆਪਣੇ ਲਈ ਤੇ ਖੇਡਾਂ ਵੀ ਬਹੁਤ ਜ਼ਰੂਰੀ ਨੇ। ਅੱਜ ਕੱਲ੍ਹ ਖੇਡਾਂ ਜਿਹੜਾ ਹੈਗੀਆਂ ਨੇ ਘਟ ਰਹੀਆਂ ਨੇ, ਬੱਚੇ ਮੋਬਾਈਲ ਫੋਨ ਜ਼ਿਆਦਾ ਦੇਖਦੇ ਨੇ ਤੇ ਨਸ਼ੇ ਵੱਲ ਜ਼ਿਆਦਾ ਪੈ ਰਹੇ ਨੇ। ਅਸੀਂ ਆਪਣੇ ਬੱਚਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਉਹ ਨਸ਼ਿਆਂ ਤੋਂ ਬਚਣ ਤੇ ਆਪਣੀ ਜਿਹੜੀ ਬਾਡੀ ਹੈ, ਸਰੀਰ ਹੈ, ਉਹਨੂੰ ਫਿੱਟ ਰੱਖਣ ਤੇ ਖੇਡਾਂ ਵੱਲ ਵੀ ਧਿਆਨ ਦੇਣ ਪੜ੍ਹਾਈ ਦੇ ਨਾਲ ਨਾਲ। ਜਿਵੇਂ ਕਿ ਅਸੀਂ ਬੱਚਿਆਂ ਨੂੰ, ਸਾਡੇ ਬੱਚੇ ਜ਼ੋਨ ਖੇਡੇ, ਸਟੇਟ ਖੇਡੇ ਤੇ ਆਪਣੇ ਬੱਚੇ ਨੈਸ਼ਨਲ ਤੱਕ ਖੇਡ ਕੇ ਆਏ ਨੇ। ਅਸੀਂ ਅੱਗੇ ਵੀ ਬੱਚਿਆਂ ਨੂੰ ਹੋਰ ਵੀ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਬੱਚੇ ਅੱਗੇ ਤੋਂ ਵੀ ਜਾਂਦੇ ਰਹਿਣ ਤੇ ਬੱਚਿਆਂ ਲਈ ਐਫਰਟਸ ਕਰਦੇ ਹਾਂ ਤੇ ਕਰਦੇ ਰਵਾਂਗੇ। ਤੇ ਸਾਡੇ ਬੱਚੇ ਨੈਸ਼ਨਲ ਤੱਕ ਕਬੱਡੀ ਦੇ ਖੇਡ ਕੇ ਵੀ ਆਏ ਨੇ, ਨਿਊਜ਼ਪੇਪਰ ਦੇ ਵਿੱਚ ਨਿਊਜ਼ ਲੱਗੀਆਂ ਨੇ ਤੇ ਬਹੁਤ ਹੀ ਐਕਟਿਵ ਬੱਚੇ ਨੇ ਤੇ ਬੜੀ ਮਿਹਨਤ ਕੀਤੀ ਜਾਂਦੀ ਹੈ। ਸਾਡੇ ਸਤਨਾਮ ਸਰ ਕੋਚ ਨੇ ਡੀਪੀ ਕਣਕਵਾਲ ਤੋਂ, ਉਹਨਾਂ ਦੀ ਬੜੀ ਮਿਹਨਤ ਹੈ ਤੇ ਉਹਨਾਂ ਨੇ ਕਦੇ ਗਰਮੀ ਨਹੀਂ ਦੇਖੀ ਤੇ ਕਦੇ ਸਰਦੀ ਦੇ ਵਿੱਚ ਉਹਨਾਂ ਨੇ ਮੌਸਮ ਦੀ ਪਰਵਾਹ ਨਾ ਕੀਤੇ ਬਿਨਾਂ ਬੱਚਿਆਂ ਨੂੰ ਬਹੁਤ ਹੀ ਪ੍ਰੈਕਟਿਸ ਕਰਵਾਉਂਦੇ ਨੇ। ਉਹਨਾਂ ਦੇ ਸਹਿਯੋਗ ਨਾਲ ਹੀ ਸਾਡੇ ਬੱਚੇ ਜੀ ਨੈਸ਼ਨਲ ਤੱਕ ਖੇਡੇ ਨੇ ਤੇ ਅੱਗੇ ਤੋਂ ਵੀ ਅਸੀਂ ਸਾਡੇ ਐਫਰਟਸ ਬੱਚਿਆਂ ਲਈ ਜਾਰੀ ਨੇ।
My name is Khushpreet Kaur from 9th standard, Akal Sahai Academy, Green Park, Bhutal Kalan.
Okay, what are you doing today?
Today I perform Gidda.
Okay, okay. Is any function there?
Yes, ma'am. Sports meet are going before 3 days. Today is third day. I am all enjoy very much.
Okay, okay, okay. Do you enjoy? All are happy?
Yes, ma'am. We all are happy.
Good, that's all.
Thank you, ma'am.
ਕੀ ਨਾਮ ਹੈ ਜੀ?
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ।
ਮਨਪ੍ਰੀਤ ਜੀ, ਅੱਜ ਦਾ ਕੀ ਪ੍ਰੋਗਰਾਮ ਹੈ ਇਹ?
ਅੱਜ ਇਹ ਅਕਾਲ ਸਹਾਇ ਅਕੈਡਮੀ ਵਿਖੇ ਜੀ ਸਪੋਰਟਸ ਮੀਟ ਕਰਵਾਈ ਗਈ ਹੈ, ਜਿਸ 'ਚ ਸਾਨੂੰ ਪੇਰੈਂਟਸ ਨੂੰ ਸੱਦਾ ਦਿੱਤਾ ਗਿਆ ਹੈ ਜੀ। ਤੇ ਮੇਰਾ ਬੱਚਾ ਥਰਡ ਕਲਾਸ 'ਚ ਪੜ੍ਹਦਾ ਹੈ।
ਕਿੱਦਾਂ ਦਾ ਲੱਗ ਰਿਹਾ ਬੱਚਿਆਂ ਦੀਆਂ ਖੇਡਾਂ ਨੂੰ ਦੇਖਦੇ ਹੋ?
ਬਹੁਤ ਵਧੀਆ ਲੱਗ ਰਿਹਾ ਜੀ ਬੱਚਿਆਂ ਦੀਆਂ ਖੇਡਾਂ ਵੇਖ ਕੇ। ਐਦਾਂ ਦੀ ਸਪੋਰਟਸ ਮੀਟ ਓਨਲੀ ਅਕਾਲ ਸਹਾਇ ਅਕੈਡਮੀ ਵਿਖੇ ਹੀ ਵੇਖਣ ਨੂੰ ਮਿਲਦੀ ਹੈ। ਐਦਾਂ ਸਕੂਲਾਂ 'ਚ ਕਿਸੇ 'ਚ ਮੈਨੂੰ ਵੇਖਣ ਨੂੰ ਨਹੀਂ ਮਿਲੀ ਇਹ ਚੀਜ਼।
ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ, ਨਵੇਂ ਨਵੇਂ ਬੱਚੇ ਅੱਗੇ ਖੇਡਾਂ ਵੱਲ ਧਿਆਨ ਦੇ ਰਹੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੋ ਇਹ ਅਕਾਲ ਸਹਾਇ ਅਕੈਡਮੀ ਵਿਖੇ ਖੇਡਾਂ ਕਰਵਾਈਆਂ ਜਾਂਦੀਆਂ ਨੇਗੀਆਂ, ਇਹਦੇ ਨਾਲ ਨਾਲ ਵੀ ਬੱਚਿਆਂ ਦਾ ਉਤਸ਼ਾਹ ਵੱਧਦਾ ਹੈ ਤੇ ਨਾਲ ਦੀ ਨਾਲ ਪੇਰੈਂਟਸ ਦਾ ਵੀ ਵੱਧਦਾ ਹੈ, ਕਿਉਂਕਿ ਸਾਨੂੰ ਵੀ ਇੱਥੇ ਪਾਰਟਿਸਿਪੇਟ ਕਰਨ ਦਾ ਮੌਕਾ ਮਿਲਦਾ ਹੈ ਤੇ ਇਹਦੇ ਨਾਲ ਬੱਚਿਆਂ ਨੂੰ ਵੀ ਬਹੁਤ ਵਧੀਆ ਉਤਸ਼ਾਹ ਮਿਲਦਾ ਹੈ ਇਹ ਚੀਜ਼ ਨਾਲ।